ਇਸ ਵੇਲੇ ਦੀ ਵੱਡੀ ਖਬਰ ਹੈ, ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਲੈ ਕੇ ਹਾਜ਼ਰ ਹੋਏ ਹਾਂ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਚਿੱਪ ਮੀਟਰਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਮੀਟਿੰਗ ਹੋਈ ਤੇ ਜਿਸ ਤੋਂ ਬਾਅਦ ਉੱਥੇ ਹੀ ਵੱਡਾ ਐਲਾਨ ਕਰ ਚੁੱਕੇ ਨੇ ਕਿਸਾਨ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੋਂ ਰੋਸ ਜਿਹੜਾ ਕਿ ਚਿੱਪ ਮੀਟਰਾਂ ਨੂੰ ਲੈ ਕੇ ਕੀਤਾ ਜਾਵੇਗਾ ਤੇ ਉੱਥੇ ਹੀ ਜਿਹੜਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਫਿਰ ਤੋਂ ਇੱਕ ਵਾਰ ਕਿਸਾਨ ਜਥੇਬੰਦੀਆਂ ਇਕੱਤਰ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਹੋਰ ਕੀ ਫੈਸਲਾ ਲਿਆ ਕਿਸਾਨ ਜਥੇਬੰਦੀਆਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪੰਜਾਬ ਦੀਆਂ ਜਨਤਕ ਜਾਇਦਾਦਾਂ ਵੇਚਣ ਦੇ ਵਿਰੁੱਧ, ਠੀਕ ਹੈ ਜੀ। ਔਰ ਜਿਹੜਾ ਹੁਣ ਇਹ ਬਿੱਲ ਆਇਆ, ਜਿਹੜਾ ਨਵਾਂ ਡਰਾਫਟ ਇਹਦਾ ਅੱਠ ਅਕਤੂਬਰ ਨੌਂ ਅਕਤੂਬਰ ਨੂੰ ਆਇਆ ਹੈਗਾ, ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਉਹਦੇ ਲਈ ਅਸੀਂ ਜਿਹੜਾ ਵਾ ਯਤਨ ਜਟਾਏ, ਉਹਦੇ ਲਈ ਇੱਕ ਮੰਗਾਂ ਦਾ ਵਾ ਖਲੜਾ ਵੀ ਇਹ ਤਾਂ ਇਸ ਨੂੰ ਵਾਪਸ ਲਿਆ ਜਾਵੇ ਔਰ ਜਿਹੜਾ ਦੋ ਹਜ਼ਾਰ ਤਿੰਨ ਐਕਟ ਹੈ ਉਹ ਵੀ ਰਿਮੂਵ ਕੀਤਾ ਜਾਵੇ ਤੇ ਉੱਨੀ ਸੌ ਅਠਤਾਲੀ ਵਾਲਾ ਐਕਟ ਜਿਹੜਾ ਉਹ ਬਹਾਲ ਕੀਤਾ ਜਾਵੇ। ਇੱਕ ਹੈਗਾ ਵੀ ਮਜ਼ਦੂਰਾਂ ਦੀਆਂ ਜਿੰਨੀਆਂ ਵੀ ਅਸਾਮੀਆਂ ਵਾ ਉਹ ਖਤਮ ਕਰ ਦਿਓ, ਕ੍ਰੀਏਟ ਕਰਕੇ ਮੁਲਾਜ਼ਮਾਂ ਦੀ ਭਰਤੀ ਪੱਕੀ ਕੀਤੀ ਜਾਵੇ ਔਰ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਇਹਦੇ ਨਾਲ ਦੀ ਨਾਲ ਜਿਹੜੇ ਪ੍ਰੀਪੇਡ ਮੀਟਰ ਆ ਉਹ ਸਪਸ਼ਟ ਰੂਪ ਵਿੱਚ ਪ੍ਰਾਈਵੇਟ ਕੰਪਨੀਆਂ ਵਾਸਤੇ ਲਿਆਂਦੇ ਗਏ ਆ ਔਰ ਬਹੁਤ ਸਾਰੀਆਂ ਕੰਪਨੀਆਂ ਆ ਜਾਣੀਆਂ ਜਿਹਨੇ ਅੱਡ ਅੱਡ ਕੰਪਨੀਆਂ ਨੇ ਅੱਡ ਅੱਡ ਕੰਪਨੀਆਂ ਦੀਆਂ ਬਿਜਲੀ ਵੇਚਣੀ ਹੈਗੀ ਆ। ਤੋ ਉਹ ਨਿੱਜੀਕਰਨ ਦਾ ਇੱਕ ਅੰਗ ਸਮਝਦੇ ਹੋਏ ਕਿਸਾਨ ਮਜ਼ਦੂਰ ਮੋਰਚਾ ਪਹਿਲੋਂ ਕਿ ਦੇਸ਼ ਵਿਆਪੀ ਤੁਸੀਂ ਦੇਖਿਆ ਵੀ ਲੋਕ ਮੀਟਰ ਪੁੱਟ ਕੇ ਸੁੱਟਦੇ ਤੁਸੀਂ ਦੇਖੇ ਜਿੱਥੇ ਜਥੇਬੰਦੀਆਂ ਨਹੀਂ ਵੀ ਹੈਗੀਆਂ ਵੀ ਇਹਨਾਂ ਖਪਤੀ ਦਿੱਤੀ ਜਾ ਰਹੀ, ਪੰਜਾਬ ਦੇ ਅੰਦਰ ਵੀ ਆ। ਹੁਣ ਸਮੂਥਲੀ ਕਿਸਾਨ ਮਜ਼ਦੂਰ ਮੋਰਚੇ ਨੇ ਫੈਸਲਾ ਕੀਤਾ ਵੀ ਅਸੀਂ ਦਸ ਦਸੰਬਰ ਨੂੰ ਇਹ ਜਿਹੜੇ ਮੀਟਰ ਪੁੱਟ ਕੇ ਜਿਹੜੀਆਂ ਸਾਡੇ ਸਥਾਨਕ ਲੋਕਲ ਪੱਧਰ ਤੇ ਸਬ ਡਿਵੀਜ਼ਨਾਂ ਆਪਣੇ ਆਪਣੇ ਬਿਜਲੀ ਦੇ ਦਫ਼ਤਰ ਹੋਣਗੇ ਉਹਦੇ ਵਿੱਚ ਜਿਹੜਾ ਉਹ ਸ਼ਾਮਲ। ਇਸ ਕਰਕੇ ਪੰਜਾਬ ਦੇ ਆਲ ਇਨ ਆਲ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਸ਼ਹਿਰੀਆਂ, ਵਿਦਿਆਰਥੀਆਂ ਨੂੰ ਅਪੀਲ ਆ ਸਾਡੀ ਵੀ ਇਸ ਮੁਹਿੰਮ ਵਿੱਚ ਹੱਥ ਵਟਾਓ, ਹੱਥ ਵਟਾ ਕੇ ਵੱਧ ਤੋਂ ਵੱਧ ਜਿਹੜੇ ਜਿੱਥੇ ਵੀ ਪ੍ਰੀਪੇਡ ਮੀਟਰ ਲੱਗੇ ਆ ਉਹਨਾਂ ਨੂੰ ਅਸੀਂ ਸੁੱਟ ਕੇ ਆਈਏ। ਇਹਦੇ ਵਿੱਚ ਦੂਜੀ ਸਾਡੀ ਗੱਲ ਹੈਗੀ ਆ ਵੀ ਤੁਸੀਂ ਪਹਿਲਾ ਜਿਹੜਾ ਪੰਜਾਬੀ ਚ ਉਹਨੂੰ ਪੇਂਡੂ ਭਾਸ਼ਾ 'ਚ ਗਰਾਰੀ ਵਾਲਾ ਮੀਟਰ ਕਹਿੰਦੇ, ਜਿਹਨੂੰ ਅਸਲ ਟੈਕਨੀਕਲ ਮਕੈਨੀਕਲ ਮੀਟਰ ਕਹਿੰਦੇ, ਜਿਹਨੂੰ ਕਾਲਾ ਮੀਟਰ ਵੀ ਕਹਿ ਦਿੰਦੇ, ਉਹ ਲਾਓ, ਠੀਕ ਹੈ ਜੀ, ਲੈ ਕੇ। ਔਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਉਹ ਜਿਹੜਾ ਜਿਹੜਾ ਕਹਿੰਦੇ ਵੀ ਜਦੋਂ ਮੀਟਰ ਲਾ ਕੇ ਐਵਰੇਜ ਨਾਲ ਉਹ ਨਹੀਂ ਖਪਤਕਾਰ ਦੇਣਗੇ, ਠੀਕ ਹੈ ਜੀ, ਸਾਡੀ ਸਮਝ ਆ। ਹਾਂ, ਜੇ ਜਿਹੜਾ ਤੁਸੀਂ ਅਸੀਂ ਪਹਿਲੋਂ ਜਿਹੜਾ ਮੀਟਰ ਸਾਡਾ ਖਪਤ ਬਲਦੀ ਰਹੀ, ਜਿਹੜਾ ਇਲੈਕਟ੍ਰੋਨਿਕ ਮੀਟਰ ਜਿਹੜੀ ਸਾਡੀ ਖਪਤ ਹੁੰਦੀ ਸੀ ਘਰ ਦੀ, ਉਹਦੇ ਹਿਸਾਬ ਨਾਲ ਜੇ ਸਾਨੂੰ ਬਿੱਲ ਪਾਓਗੇ ਤਾਂ ਆਪਾਂ ਉਹਨੂੰ ਦੇਣ ਨੂੰ ਤਿਆਰ ਹੋਵਾਂਗੇ। ਜੇ ਮਾਫੀ ਚੋਂ ਵੱਧ ਕੇ ਆਜੂਗਾ ਬਿੱਲ ਤਾਂ ਅਸੀਂ ਦੇ ਦਾਂਗੇ, ਪਰ ਜੇ ਤੁਸੀਂ ਐਵਰੇਜ ਨਾਲ ਬਿੱਲ ਪਾਓਗੇ ਤਾਂ ਅਸੀਂ ਨਹੀਂ ਦੇਵਾਂਗੇ। ਇਹ ਦੂਜਾ ਫੈਸਲਾ ਆਪਾਂ ਕੀਤਾ ਹੈਗਾ। ਤੀਸਰਾ ਹੈਗਾ ਵੀ ਜਿੰਨੀਆਂ ਵੀ ਅਕਾਲੀ ਦਲ ਇਹਦੇ ਤੇ ਨਹੀਂ ਬੋਲ ਰਿਹਾ, ਐਡਾ ਵੱਡਾ ਹਮਲਾ ਵਾ, ਇਹ ਤੇ ਆਮ ਆਦਮੀ ਪਾਰਟੀ ਨਹੀਂ ਬੋਲ ਰਹੀ, ਇਹਦੇ ਤੇ ਕਾਂਗਰਸ ਨਹੀਂ ਬੋਲ ਰਹੀ, ਇਹ ਤੇ ਭਾਜਪਾ ਨਹੀਂ, ਭਾਵੇਂ ਸੈਂਟਰ 'ਚ ਲਿਆਉਣ ਵਾਲੀ ਆ, ਉਹ ਪਾਰਟੀਆਂ ਆਪਣੀ ਪੋਜੀਸ਼ਨ ਸਪਸ਼ਟ ਕਰਨ।
ਵੀ ਉਹਦਾ ਜਿਹੜਾ ਐਡਾ ਵੱਡਾ ਹਮਲਾ ਦੇਸ਼ ਵਿਆਪੀ ਆ ਜਾਂ ਪੰਜਾਬ ਦੀ ਖੇਤੀ ਸੈਕਟਰ ਤੇ ਇਹਨੇ ਜਿਹੜਾ ਪਾਉਣਾ ਵਾ ਅਸਰ, ਉਹਦੇ ਤੇ ਉਹਨਾਂ ਦੀ ਪੋਜੀਸ਼ਨ ਕੀ ਆ? ਉਹ ਰਲ ਕੇ ਕੇਂਦਰ ਨਾਲ ਰਲ ਕੇ, ਪੰਜਾਬ ਦੀ ਸਰਕਾਰ ਨਾਲ ਰਲ ਕੇ ਸਿਆਸੀ ਪਾਰਟੀਆਂ ਰਲੀਆਂ ਨੇ। ਦੂਸਰਾ, ਜੇ ਭਗਵੰਤ ਮਾਨ ਦੀ ਸਰਕਾਰ ਸੱਚੀ ਇਮਾਨਦਾਰ ਆ ਤੇ ਉਹ ਵਿਧਾਨ ਸਭਾ ਦਾ ਇਜਲਾਸ ਸੱਦੇ, ਵਿਰੋਧੀ ਧਿਰਾਂ ਵੀ ਉਹਦੀ ਮੰਗ ਕਰਨ, ਉਸ ਇਜਲਾਸ ਦੇ ਵਿੱਚ ਜਿਹੜਾ ਇਹ ਨਿੱਜੀਕਰਨ ਦਾ ਬਿੱਲ ਲਿਆਂਦਾ ਜਾਂਦਾ ਦੋ ਹਜ਼ਾਰ ਪੱਚੀ ਵਾਲਾ, ਇਹਨੂੰ ਮਤਾ ਪਾ ਕੇ ਰੱਦ ਕੀਤਾ ਜਾਵੇ, ਅਪੋਜ਼ ਕੀਤਾ ਜਾਵੇ ਇਹਨੂੰ ਵੀ ਇਹ ਠੀਕ ਨਹੀਂ ਹੈਗਾ, ਪੰਜਾਬ ਇੱਥੇ ਕਦੀ ਵੀ ਲਾਗੂ ਨਹੀਂ ਕਰਾਂਗੇ। ਫਿਰ ਸਾਨੂੰ ਲੱਗੂ ਵੀ ਇਹ ਠੀਕ ਲੜਨਾ ਚਾਹੁੰਦੇ ਨੇ। ਸਾਡੇ ਹਿਸਾਬ ਨਾਲ ਵਿਰੋਧੀ ਧਿਰਾਂ ਵੀ ਅੱਜ ਦੀ ਡੇਟ ਵਿੱਚ ਤੇ ਸੱਤਾ 'ਚ ਚਾਹੇ ਪੰਜਾਬ ਦੀ ਸਰਕਾਰ ਹੋਵੇ ਚਾਹੇ ਕੇਂਦਰ ਹੋਵੇ, ਉਹ ਦੇਸ਼ ਦੇ ਆਮ ਸਾਰੇ ਖਪਤਕਾਰਾਂ ਤੇ ਪੂਰੇ ਪੰਜਾਬ ਦੇ ਖਪਤਕਾਰਾਂ ਨੂੰ ਜਿਹੜੇ ਪ੍ਰਾਈਵੇਟ ਕਾਰਪੋਰੇਟ ਦੇ ਹਵਾਲੇ ਕਰਨ ਜਾ ਰਹੇ ਆ, ਤਾਂ ਮੈਨੂੰ ਲੱਗਦਾ ਵੀ ਆਮ ਗਰੀਬਾਂ ਦੀ ਬੱਤੀ ਪਹੁੰਚ ਤੋਂ ਬਾਹਰ ਹੋ ਜਾਣੀ ਆ। ਤੀਸਰੀ ਗੱਲ ਆ, ਅਸੀਂ ਐਸਕੇਐਮ ਨਾਲ ਫਿਰ ਸਲਾਹ ਮਸ਼ਵਰਾ ਕਰਕੇ ਜਿਹੜੀ ਅੱਜ ਦੀ ਤੁਹਾਡੀ ਪੀਸੀ ਵਿੱਚ ਮੈਸੇਜ ਆ ਵੀ ਕੀ ਇਕੱਠੇ ਸੱਦਾ ਦੇਣ ਦੀ ਗੁੰਜਾਇਸ਼ ਬਚੀ ਆ, ਹੋਰ ਕੋਸ਼ਿਸ਼ ਕਰਾਂਗੇ, ਅਸੀਂ ਥੱਕਦੇ ਨਹੀਂ ਹੁੰਦੇ। ਇਕੱਠਾ ਸਾਰਿਆਂ ਨੂੰ ਸੱਦਾ ਦੇ ਕੇ ਏਕਤਾ ਦੀ ਕੋਸ਼ਿਸ਼ ਬਚੀ ਆ, ਅਸੀਂ ਆਪਣੇ ਵੱਲੋਂ ਯਤਨ ਜਟਾਵਾਂਗੇ, ਉਹਦੇ ਯਤਨ ਜਾਰੀ ਰੱਖਾਂਗੇ। ਔਰ ਅਸੀਂ ਪੰਜਾਬ ਦੀਆਂ ਤਮਾਮ ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਨੂੰ ਕਹਿੰਦੇ ਆ ਵੀ ਆਪਣੇ ਜਿੱਡਾ ਵੱਡਾ ਹਮਲਾ ਵਾ ਨਵੇਂ ਰੂਪ ਵਿੱਚ ਆਇਆ, ਉਸ ਹਮਲੇ ਨੂੰ ਰੋਕਣ ਬਦਲੇ ਸਾਰੇ ਇਕੱਠੇ ਹੋ ਕੇ ਇਕੱਠੇ ਹੋ ਕੇ ਇਸ ਹਮਲੇ ਦਾ ਮੁਕਾਬਲਾ ਕਰੀਏ ਤਾਂ ਇਹ ਰੁਕਣਾ ਹੈਗਾ। ਨਹੀਂ ਤਾਂ ਲੋਕੀ ਇਹ ਕਹਿਣਗੇ ਵੀ ਇਹਨਾਂ ਦਾ ਕੋਈ ਆਪਸੀ ਮਾੜੀਆਂ ਮੋਟੀਆਂ ਗੱਲਾਂ ਤੋਂ ਏਕਤਾ ਨਾ ਹੋਣ ਕਰਕੇ ਇਹਨਾਂ ਨੇ ਪੰਜਾਬ ਦਾ ਰਾਜ ਦਾ ਜਿਹੜਾ ਬਿਜਲੀ ਬੋਰਡ ਸੀ ਉਹ ਨਿੱਜੀ ਹੱਥਾਂ ਵਿੱਚ ਦਵਾ ਦਿੱਤਾ ਜਾਂ ਕੇਂਦਰ ਦਾ ਹਮਲਾ ਸਫਲ ਹੋ ਗਿਆ। ਦੂਜਾ, ਅਸੀਂ ਕਹਿੰਦੇ ਆ ਕੇਂਦਰ ਨੂੰ ਕੋਈ ਹੱਕ ਨਹੀਂ ਹੈਗਾ, ਬਿਜਲੀ ਸੂਬਿਆਂ ਦਾ ਵਿਸ਼ਾ ਭਾਵੇਂ ਕੰਕਰੀਟ ਲਿਸਟ ਹੈ, ਫਿਰ ਉਹ ਤਿੰਨ ਬਿੱਲਾਂ ਵਾਲੀ ਗੱਲ ਹੋ ਰਹੀ ਆ। ਤੁਸੀਂ ਧੱਕੇ ਨਾਲ ਸਾਡੇ ਅਧਿਕਾਰਾਂ ਦੇ, ਚਾਹੇ ਜਿੰਨੇ ਵੀ ਸੂਬੇ ਆ, ਉਹ ਸੂਬਿਆਂ ਦਾ ਫੈਡਰਲ ਢਾਂਚਾ ਖਤਮ ਕਰਕੇ ਕੇਂਦਰੀਕਰਨ ਲਾਗੂ ਕਰ ਰਹੇ ਜੇ। ਇਹ ਸੂਬਿਆਂ ਦਾ ਵਿਸ਼ਾ ਸੀ ਬਿਜਲੀ, ਤੁਹਾਨੂੰ ਕੋਈ ਹੱਕ ਹੈ ਹੀ ਨਹੀਂਗਾ ਵੀ ਤੁਸੀਂ ਜਿਹੜਾ ਵਾ ਇਸ ਰਾਜਾਂ ਦੇ ਵਿਸ਼ੇ ਦੇ ਵਿੱਚ ਦਖਲਅੰਦਾਜ਼ੀ ਕਰੋ। ਇਹ ਸਾਡੀ ਅੱਜ ਦੇ।